ਇਨਕਨ ਐਸ ਐਚਓ ਸਿਟੀ ਟੂ ਗਰਮੀਤ ਸਿੰਘ ਐਸ ਐਚਓ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA8029 골드 ਮੀ ਕਲਰ ਦੀ ਹੈ ਜਿਸ ਨੂੰ ਸੁਧੀਰ ਕੁਮਾਰ ਪੁੱਤਰ ਰਮੇਸ਼ ਚੰਦ ਇਹ ਬਰੇਜੀ ਦਾ ਰਹਿਣਾ ਹੈ ਇਹਦੇ ਨਾਲ ਤਿੰਨ ਹੋਰ ਬੰਦੇ ਨੇ ਸੌਰਵ ਪੁੱਤਰ ਨਵੇਸ਼, ਰੋਸ਼ਨ ਲਾਲ ਪੁੱਤਰ ਮੁਲਖਰਾਜ ਇਹ ਆਪਣੇ ਪਾਇਲ ਦਾ ਹੈਗਾ ਇੱਕ ਮਨਪ੍ਰੀਤ ਪੁੱਤਰ ਬਲਮੀਤ ਸਿੰਘ ਹੈ ਪੀਰਖਾਨਾ ਰੋਡ ਰਵੀਦਾਸ ਮੰਦਰ ਦੇ ਕੋਲ ਹੈ ਇਥੋਂ ਦਾ ਇੱਕ ਬੰਦਾ ਖੰਨੇ ਦਾ ਚਾਰੋਂ ਬੰਦੇ ਵੀ ਭਾਰੀ ਮਾਤਰਾ ਜਫੀਮ ਲੈ ਕੇ ਮਿਲਟਰੀ ਗਾਉਂ ਕੋਲ ਅਮਰੋਦ ਚੌਕ ਕੋਲ ਆ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਸੰਬੰਧੀ ਆਪਣਾ ਨੰਬਰ 94 ਦਰਜ ਕੀਤੀ ਤੇ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਫੀਮ ਬਰਾਮਦ ਹੋਈ ਹੈ ਇਹਨਾਂ ਤੇ ਪਹਿਲਾਂ ਵੀ ਇੱਕ ਦੋ ਦੋ ਪਰਚੇ ਦਰਜ ਨੇ ਦੇ ਉਥੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚੇ ਵੀ ਇਲੈਕਸ਼ਨ ਚ ਚੈਕਿੰਗ ਘੱਟ ਹੋਊਗੀ ਇਸ ਕਰਕੇ ਵੀ ਅਸੀਂ ਜਾ ਕੇ ਵੇਚ ਸਕੀਏ ਤੇ ਨਕ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਫੀ ਬਰਾਮਦ ਕੀਤੀ ਹੈ ਸਰ ਹੋਰ ਵੀ ਕੁਝ ਬਰਾਮਦ ਹੋਇਆ ਇਹਨਾਂ ਤੋਂ 1 ਲੱਖ ਰੁਪਇਆ ਜਿਹੜੀ ਹੈਗੀ ਡਰਗ ਮਨੀ ਰਿਕਵਰ ਹੋਈ ਹੈ ਇਹ ਤੁਹਾਨੂੰ ਦਿਖਾ ਰਹੇ ਨੇ ਆ ਲੱਖ ਰੁਪਇਆ ਜਿਹੜੀ ਹੈਗੀ ਇਹ ਡਰਗ ਮਨੀ ਇਹਨਾਂ ਤੋਂ ਰਿਕਵਰ ਕਰਾਈ ਹੈ ਜੇ ਕਿ ਲੋ ਫੀਸ ਕੀ ਹੋਰ ਵੀ ਸ਼ਾਇਦ ਸਾਨੂੰ ਬਰਾਮਗੀ ਹੋ ਸਕੇ ਅਸੀਂ ਦੋ ਦਿਨ ਦਾ ਇਹ ਪੁਰਸ ਮੰਨ ਲਿਆ ਅੱਗੇ ਦੱਸੇ ਜੀ ਇਹਨਾਂ ਨੇ ਵੀ ਕਿਹਨੂੰ ਸਪਲਾਈ ਕਰਨੀ ਸੀ ਉਹ ਅਸੀਂ ਵੈਰੀਫਾਈ ਕਰਦੇ ਹਾਂ ਦੋ ਬੰਦੇ ਤਾਂ ਇੱਥੋਂ ਦੇ ਆ ਜਿਹੜੇ ਜਿਨ੍ਹਾਂ ਦੇ ਲੈਣੀ ਸੀਗੀ ਇਹ ਇਕੱਠੇ ਚਾਰੋਂ ਨਾਲ ਆਏ ਸੀਗੇ ਦੋ ਬਰੇਲੀ ਦੇ ਹੈਗੇ ਨੇ ਦੋ ਆਪਣੇ ਖੰਨੇ ਦੇ ਹੈਗੇ ਨੇ ਇੱਕ ਪਾਇਲ ਦਾ ਇੱਕ ਖੰਨੇ ਦਾ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਤੀਮਾਂਦੀ ਖਾਸ ਰਿਪੋਰਟ